ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਪੰਥ ਨੂੰ ਅਪੀਲ ਕੀਤੀ ਸੀ ਕੁਛ ਟਾਈਮ ਪਹਿਲਾਂ ਕਿ ਮੈਂ ਇੱਕ ਪੇਂਟ ਦੀ ਦੁਕਾਨ 'ਤੇ ਕੰਮ ਕਰਦਾ ਸਾਂ, ਤਾਂ ਉੱਥੋਂ ਮਤਲਬ ਮੈਨੂੰ ਬਹੁਤ ਖਰਚਾ ਘੱਟ ਮਿਲਦਾ ਸੀ ਅਤੇ ਇਸ ਕਰਕੇ ਮੇਰਾ ਗੁਜ਼ਾਰਾ ਨਹੀਂ ਸੀ ਹੁੰਦਾ। ਤਾਂ ਮੈਂ ਗੁਰੂ ਪੰਥ ਨੂੰ ਅਪੀਲ ਕੀਤੀ ਸੀ ਕਿ ਮੈਨੂੰ ਪੇਂਟ ਦਾ ਸਮਾਨ ਲੈ ਕੇ ਦਿੱਤਾ ਜਾਵੇ, ਕਿ ਜਿਵੇਂ ਕਿ ਮੈਨੂੰ ਪ੍ਰੈਸ਼ਰ ਗੰਨ ਵਗੈਰਾ, ਪੇਂਟ ਦੇ ਡੱਬੇ, ਰੇਗਮਾਰ ਕ ਅਤੇ ਥਿਨਰ ਵਗੈਰਾ। ਤਾਂ ਕਾਫੀ ਮੈਂ ਸੋਚਿਆ ਨਹੀਂ ਸੀ ਕਿ ਇੰਨਾ ਸਮਾਨ ਮੈਨੂੰ ਮਿਲ ਜਾਵੇਗਾ। ਤਾਂ ਮੈਂ ਇੰਨਾ ਸਮਾਨ, ਬਹੁਤ ਜ਼ਿਆਦਾ ਸਮਾਨ ਲੈ ਕੇ ਦਿੱਤਾ ਹੈ, ਪ੍ਰੈਸ਼ਰ ਗੰਨ, ਪਾਈਪ ਵਗੈਰਾ, ਪੇਂਟ ਦੇ ਡੱਬੇ, ਬਰੱਸ਼ ਵਗੈਰਾ, ਹੋਰ ਵੀ ਕੁਛ ਬਹੁਤ ਬਹੁਤ ਜ਼ਿਆਦਾ ਸਮਾਨ ਲੈ ਕੇ ਦਿੱਤਾ ਹੈ। ਮੈਂ ਗੁਰੂ ਪੰਥ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Gurupanth Trust ਜਿਹੜਾ ਜਿਹੜਾ ਚੱਲਣ ਦਿਆ, ਬਹੁਤ ਵਧੀਆ ਅਤੇ ਬਹੁਤ ਲੋਕਾਂ ਦਾ ਭਲਾ ਕਰਨ ਦਾ ਆ। ਇਸ ਵੀਰ ਨੂੰ ਰੰਗ ਦੀ ਦੁਕਾਨ ਪਾ ਕੇ ਦਿੱਤੀ ਆ, ਨਾਲ ਰੰਗ ਦਿੱਤਾ ਵਾ, ਨਾਲ ਗੰਨ ਦਿੱਤੀ, ਨਾਲ ਉਹਨਾਂ ਨੂੰ ਮਸ਼ੀਨ ਦਿੱਤੀ ਆ ਰੰਗ ਕਰਨ ਵਾਲੀ। ਇਹੋ ਜਿਹੇ ਜਿਹੜੇ ਉਪਰਾਲੇ ਆ Gurupanth Trust ਜਿਹੜਾ ਕਰਨ ਦਿਆ ਵਾ, ਬਹੁਤ ਵਧੀਆ ਕਰਨ ਦਿਆ। ਜਿਹੜੀ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਜਿਹੜੀ ਬਾਹਰ ਜਾਣ ਦੇ ਵਿੱਚ ਲਾਲਚ 'ਚ ਆਉਂਦੀ ਹੈ, ਲੋਕਾਂ ਦੇ ਪੈਸੇ ਖਰਾਬ ਕਰ ਲੈਂਦੀ ਹੈ, ਉਹ ਜਿਹੜਾ ਇਹ Gurupanth Trust ਆ ਜਿਹੜਾ ਇਸ ਤਰ੍ਹਾਂ ਜਿਹੜਾ ਕੰਮ ਕਰਦਾ, ਬੜੇ ਵਧੀਆ ਕਰਦਾ ਅਤੇ ਇਹਦੇ ਨਾਲ ਕਰਕੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ। ਉਹਦਾ ਮਾਂ, ਉਹਦੀ ਮਾਂ, ਬਿਰਧ ਮਾਂ, ਬੱਚੇ, ਉਹਦੇ ਪ- ਮਾਂ ਬਾਪ, ਪਿਓ, ਸਾਰਾ ਉਹਦੇ ਇਸ ਇਸ ਕਾਰੋਬਾਰ ਦੇ ਵਿੱਚ ਲੱਗ ਜਾਂਦੇ ਆ। ਉਹ ਬੜਾ ਵਧੀਆ ਚੀਜ਼ ਆ। ਮੈਂ ਤਾਂ ਇਹੀ ਬੇਨਤੀ ਕਰਦਾ ਏ ਵੀ ਇਹ ਇੰਟਰਸਟ ਆ ਜਿਹੜਾ, ਮਹਾਰਾਜ ਇਹਨੂੰ ਦੁੱਗਣੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰੇ। ਬੜੇ ਸੋਹਣੇ ਕੰਮ ਕਰਨ ਦਿਆ ਏ ਔਰ ਇਹਨਾਂ ਨੂੰ ਇੱਕ ਨਹੀਂ, ਬਹੁਤ ਹੀ ਜ਼ਿਆਦਾ ਅਨੇਕਾਂ ਦੇ ਕੰਮ ਪ੍ਰਕਾਰ ਕੀਤੇ ਇਹਨਾਂ ਦੇ ਕੰਮ ਕੀਤੇ ਇਹਨਾਂ ਨੇ। ਕਿਸੇ ਨੂੰ ਸਾਈਕਲ ਲੈ ਕੇ ਦਿੰਦੇ ਆ, ਕਿਸੇ ਨੂੰ ਦੁਕਾਨ ਦਾ ਕੰਮ ਕਰਨ ਕੇ ਦਿੰਦੇ ਆ, ਕਿਸੇ ਨੂੰ ਸੁਵਿਧਾ ਦਿੰਦੇ ਆ। ਬੜਾ ਵਧੀਆ ਇੰਟਰਸਟ ਜਿਹੜਾ ਚੱਲਣ ਦਿਆ ਵਾ, ਬੜੀ ਵਧੀਆ, ਮਹਾਰਾਜ ਦੀ ਕਿਰਪਾ। ਅਤੇ ਮੈਂ ਬੇਨਤੀ ਇਹੀ ਕਰਦਾ ਏ ਕਿ ਇਸ ਇੰਟਰਸਟ ਦੇ ਨਾਲ ਵੱਧ ਤੋਂ ਵੱਧ ਜੁੜੋ, ਜਿੰਨਾ ਵੀ ਹੋ ਸਕੇ ਨਾ ਉਨੇ ਦੇ ਵੱਧ ਤੋਂ ਵੱਧ ਆਪਾਂ ਜੁੜੀਏ ਅਤੇ ਇਹਦੀ ਚੜ੍ਹਦੀ ਕਲਾ ਮੰਗੀ ਆਪਾਂ ਪਰਮੇਸ਼ਰ ਨੂੰ, ਮਹਾਰਾਜ ਨੂੰ ਵੀ ਇਹਦੀ ਕਿਰਪਾ ਹੋਵੇ ਅਤੇ ਲੋਕਾਂ ਨੂੰ ਭਲਾ ਹੁੰਦਾ ਰਹੇ ਦਾ। ਔਰ ਬੜਾ ਵਧੀਆ ਇਹ ਜਿਹੜਾ ਉਪਰਾਲਾ ਵਾ Gurupanth Trust ਦਾ, ਬੜਾ ਵਧੀਆ ਚੱਲਦਾ ਜੀ। ਮਹਾਰਾਜ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।